ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡੇ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਦੁਪਹਿਰ ਦਾ ਟਾਈਮ ਹੈਗਾ, ਇਹਦੇ ਇੱਥੇ ਆਪਾਂ ਬਣਾਉਣ ਡਏ ਹੈਗੇ ਆ ਅੰਬਾਂ ਕੱਚਿਆਂ ਦੀ ਚਟਨੀ। ਤੇ ਜਿਹੜੀ ਖੱਟੀ ਮਿੱਠੀ ਚਟਨੀ ਬਣਦੀ ਹੈ, ਬਹੁਤ ਟੇਸਟੀ ਬਣਦੀ ਹੈ। ਇਸੇ ਕਰਕੇ ਅੱਜ ਮੰਮੀ ਜੀ ਬਣਾਉਣ ਡਏ ਨੇ ਨਾਲ ਰੋਟੀ ਦੇ ਖਾਣ ਵਾਸਤੇ। ਤੇ ਇਹਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ, ਤੇ ਲੇਕਿਨ ਸਾਰਿਆਂ ਨਾਲੋਂ ਪਹਿਲਾਂ ਹੁਣ ਮੰਮੀ ਜੀ ਕਰਨਗੇ, ਜਿਹੜੇ ਅੰਬ ਹੈਗੇ ਉਹਨਾਂ ਦੀਆਂ ਛਿੱਲਾਂ ਲਾਹ ਦੇਣਗੇ। ਤੇ ਫਿਰ ਛਿੱਲਾਂ ਲਾਹੁਣ ਤੋਂ ਬਾਅਦ ਉਹਨੂੰ ਕੀ ਕਰਨਗੇ, ਕੱਦੂਕਸ਼ ਕਰ ਲੈਣਗੇ। ਤੇ ਬਾਕੀ ਦੀ ਰੈਸਿਪੀ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਵੀਡੀਓ ਤੇ ਬਣੇ ਰਹੋ ਤੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹੀ ਕਮੈਂਟ ਕਰ ਦਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਜੀ ਜਿਹੜੇ ਅੰਬ ਹੈਗੇ ਉਹ ਮੰਮੀ ਜੀ ਨੇ ਚੰਗੀ ਤਰ੍ਹਾਂ ਛਿੱਲ ਲਿੱਤੇ ਹੈਗੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰ ਲੈਂਦੇ ਹਾਂ। ਤੇ ਇੱਥੇ ਹੁਣ ਮੰਮੀ ਜੀ ਅੰਦਰ ਬੈਠ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਕੱਦੂਕਸ ਕਰ ਲੈਣਗੇ। ਤੇ ਆਹ ਜਿਹੜੀ ਰੈਸਿਪੀ ਹੈਗੀ ਆ, ਬਹੁਤ ਟੇਸਟੀ ਬਣਦੀ ਹੈ। ਤੁਸੀਂ ਬਾਜ਼ਾਰਾਂ ਤੋਂ ਵੀ ਕਾਫੀ ਵਾਰੀ ਵੇਖੀ ਹੋਣੀ ਆ, ਮਿਲਦੀ ਹੁੰਦੀ ਹੈ ਚਟਨੀ ਤੇ ਬਰਨਰ ਦੇ ਵਿੱਚ ਮਿਲਦੀ ਹੈ, ਬਹੁਤ ਟੇਸਟੀ ਹੁੰਦੀ ਹੈ। ਤੇ ਉਹੋ ਜਿਹੀ ਅੱਜ ਆਪਾਂ ਘਰੇ ਟਰਾਈ ਕਰਕੇ ਵੇਖਾਂਗੇ ਕਿ ਉਹੋ ਜਿਹੀ ਬਣਦੀ ਕਿ ਨਹੀਂ ਬਣਦੀ। ਆਪਾਂ ਨੂੰ ਕਾਫੀ ਵਾਰੀ ਭੁੱਖ ਲੱਗ ਜਾਂਦੀ ਹੈਗੀ ਹੈ ਦੁਪਹਿਰੇ ਜਾਂ ਫਿਰ ਹੈ ਨਾ ਰਾਤ ਨੂੰ, ਤੇ ਆਪਣੇ ਕੋਲ ਮਤਲਬ ਜਦੋਂ ਸਬਜ਼ੀ ਮੁੱਕ ਜਾਂਦੀ ਹੈ ਤਾਂ ਆਪਾਂ ਇਹਦੇ ਨਾਲ ਖਾ ਸਕਦੇ ਹਾਂ, ਬਹੁਤ ਟੇਸਟੀ ਹੁੰਦੀ ਹੈ। ਤੁਸੀਂ ਵੀ ਕਦੀ ਟਰਾਈ ਕਰਕੇ ਵੇਖਿਓ। ਤੇ ਹੁਣ ਮੰਮੀ ਜੀ ਨੇ ਆਲਮੋਸਟ ਅੱਧੇ ਅੰਬ ਤੇ ਕੱਦੂਕਸ਼ ਕਰ ਲਿੱਤੇ ਹੈਗੇ ਨੇ, ਹੁਣ ਦੋ ਤਿੰਨ ਹੀ ਰਹਿੰਦੇ ਨੇ। ਤੇ ਆਪਾਂ ਇਹ ਭਾਵੇਂ ਪੱਕ ਗਏ ਸੀਗੇ, ਲੇਕਿਨ ਆਹ ਕੱਚੇ ਅੰਬਾਂ ਦੀ ਤਾਂ ਜ਼ਿਆਦਾ ਟੇਸਟੀ ਬਣਦੀ ਹੈ। ਤੇ ਜਦੋਂ ਆਪਾਂ ਅੰਬਾਂ ਦਾ ਅਚਾਰ ਪਾਇਆ ਸੀ, ਉਹਦੇ ਵਿੱਚੋਂ ਆਪਾਂ ਥੋੜ੍ਹੇ ਜਿਹੇ ਅੰਬ ਰੱਖ ਲਿੱਤੇ ਹੈਗੇ ਸੀਗੇ ਚਟਨੀ ਵਾਸਤੇ। ਆਪਾਂ ਸੋਚਣ ਤੇ ਕਾਫੀ ਦਿਨਾਂ ਤੋਂ ਡਏ ਹਾਂ, ਲੇਕਿਨ ਕੰਮ ਕਰਕੇ ਆਪਾਂ ਨੇ ਤੋਂ ਹੋ ਨਹੀਂ ਪਾਇਆ, ਇਸੇ ਕਰਕੇ ਆਪਾਂ ਦੁਪਹਿਰੇ ਫ੍ਰੀ ਹੁੰਦੇ ਹਾਂ। ਤੇ ਹੁਣ ਆਪਾਂ ਦੁਪਹਿਰੇ ਇਹਨੂੰ ਬਣਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਪਣੇ ਤੋਂ ਕਿਹੋ ਜਿਹੀ ਬਣਦੀ ਹੈ ਤੇ ਤੁਹਾਨੂੰ ਦੱਸਾਂ ਕਿਹੋ ਜਿਹੀ ਬਣਦੀ ਹੈ। ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਖੱਟੀ ਮਿੱਠੀ ਚਟਨੀ ਬਣਦੀ ਹੈ ਆਹ। ਤੇ ਜੀ ਆਪਾਂ ਅੰਬ ਕੱਦੂਕਸ਼ ਕਰਨ ਤੋਂ ਬਾਅਦ ਕੀ ਕਰਨਾ, ਜਿਹੜਾ ਤੇਲ ਹੈਗਾ, ਤੇਲ ਦੇ ਵਿੱਚ ਆਪਾਂ ਇਹਨੂੰ ਫਰਾਈ ਕਰਾਂਗੇ। ਲੇਕਿਨ ਤੁਹਾਡੇ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਕੀ ਕਰਨਾ, ਜਿਹੜਾ ਤੇਲ ਹੈਗਾ ਉਹਨੂੰ ਚੰਗੀ ਤਰ੍ਹਾਂ ਤੁਸੀਂ ਪਕਾ ਲਿਓ। ਅਗਰ ਤੁਸੀਂ ਤੇਲ ਨੂੰ ਨਹੀਂ ਪਕਾਓਗੇ ਨਾ, ਤੇ ਜਿਹੜੀ ਤੇਲ ਦੀ ਸਮੈਲ ਹੈਗੀ ਉਹ ਇਹਦੇ ਵਿੱਚ ਆਉਂਦੀ ਰਹੂਗੀ। ਤੇ ਆਪਾਂ ਇਹਨੂੰ ਕੈਚਅਪ ਕਹਿ ਸਕਦੇ ਹਾਂ, ਕਿਉਂਕਿ ਇਹ ਕੈਚਅਪ ਵਰਗੀ ਬਣਦੀ ਹੈ। ਤੇ ਆਪਾਂ ਇਹਨੂੰ ਬ੍ਰੈਡ ਦੇ ਉੱਤੇ ਵੀ ਲਾ ਕੇ ਖਾ ਸਕਦੇ ਹਾਂ, ਰੋਟੀਆਂ ਨਾਲ ਵੀ ਖਾ ਸਕਦੇ ਹਾਂ, ਜਿਵੇਂ ਮਰਜ਼ੀ ਖਾ ਲਓ। ਤੇ ਆਹ ਖੱਟੀ ਮਿੱਠੀ ਬਹੁਤ ਟੇਸਟੀ ਬਣਦੀ ਹੈਗੀ ਹੈ। ਤੇ ਹੁਣ ਇੱਥੇ ਮੰਮੀ ਜੀ ਇਹਨੂੰ ਫਰਾਈ ਕਰਨ ਡਏ ਨੇ ਤੇਲ ਦੇ ਵਿੱਚ। ਤੇ ਤੇਲ ਨੂੰ ਤੁਸੀਂ ਸਾਰਿਆਂ ਨਾਲੋਂ ਪਹਿਲਾਂ ਪਕਾ ਲਿਓ। ਮੇਨ ਪੁਆਇੰਟ ਆਹ ਹੈ ਕਿ ਜੇਕਰ ਤੁਸੀਂ ਤੇਲ ਨੂੰ ਨਹੀਂ ਪਕਾਓਗੇ, ਤੇ ਫਿਰ ਅਗਰ ਤੇਲ ਨੂੰ ਨਹੀਂ ਪਕਾਓਗੇ ਤੇ ਇਹਦੇ ਵਿੱਚੋਂ ਸਮੈਲ ਆਊਗੀ ਕੱਚੇ ਤੇਲ ਦੀ, ਜਿਹੜੀ ਚਟਨੀ ਦਾ ਟੇਸਟ ਖਰਾਬ ਕਰ ਸਕਦੀ ਹੈ।
ਤੇ ਜੀ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੱਤੀ ਹੈਗੀ ਸ਼ੂਗਰ, ਜਿਹਦੇ ਨਾਲ ਇੱਕ ਤਾਂ ਟੇਸਟ ਵਧੀਆ ਆਊਗਾ ਤੇ ਇੱਕ ਇਹਦਾ ਜਿਹੜਾ ਕਲਰ ਹੈਗਾ ਉਹ ਚੇਂਜ ਹੋ ਜਾਊਗਾ ਤੇ ਥੋੜ੍ਹਾ ਜਿਹਾ ਬਰਾਊਨਿਸ਼ ਬਰਾਊਨਿਸ਼ ਜਿਹਾ ਕਲਰ ਹੋ ਜਾਊਗਾ ਸ਼ੂਗਰ ਦੇ ਨਾਲ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸ਼ੂਗਰ ਨੂੰ ਇਹਦੇ ਵਿੱਚ ਮਿਕਸ ਕਰਦੇ ਰਵਾਂਗੇ। ਜਿੰਨੇ ਚਿਰ ਇਹਦਾ ਕਲਰ ਬਰਾਊਨ ਨਹੀਂ ਹੋ ਜਾਂਦਾ, ਉਨੇ ਚਿਰ ਆਪਾਂ ਉਹਦੇ ਵਿੱਚ ਕੁਛ ਐਡ ਨਹੀਂ ਕਰਾਂਗੇ, ਜਿੰਨੇ ਚਿਰ ਇਹਦਾ ਕਲਰ ਬਰਾਊਨ ਨਹੀਂ ਹੁੰਦਾ। ਤੇ ਤੁਸੀਂ ਵੇਖ ਹੀ ਸਕਦੇ ਹੋ ਇਹਦਾ ਜਿਹੜਾ ਕਲਰ ਹੈਗਾ ਉਹ ਬਰਾਊਨ ਹੋ ਚੁੱਕਿਆ ਤੇ ਮਤਲਬ ਹੁਣ ਲੱਗਣ ਡਈ ਹੈ ਕਿ ਇਹ ਕੈਚਅਪ ਹੈ, ਕੱਚੇ ਅੰਬਾਂ ਦਾ ਜਿਹੜਾ ਕੈਚਅਪ ਹੁੰਦਾ ਹੈ ਨਾ ਉਹ ਹੈ। ਤੁਸੀਂ ਇਹਨੂੰ ਕੈਚਅਪ ਕਹਿ ਸਕਦੇ ਹੋ, ਚਟਨੀ ਕਹਿ ਸਕਦੇ ਹੋ, ਕੁਛ ਮਰਜ਼ੀ ਕਹਿ ਸਕਦੇ ਹੋ। ਤੇ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਐਡ ਕਰ ਦਾਂਗੇ ਨਮਕ ਤੇ ਨਮਕ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਇਹਦੇ ਵਿੱਚ ਮਿਕਸ ਕਰ ਦਾਂਗੇ। ਤੇ ਤੁਸੀਂ ਇਹਨੂੰ ਪਕਾਉਣਾ ਸਿਰਫ ਘੱਟ ਫਲੇਮ 'ਤੇ ਕਰਕੇ ਹੈ। ਤੇ ਕਾਫੀ ਸਾਰੇ ਲੋਕ ਇਹਦੇ ਜੀਰਾ ਵੀ ਐਡ ਕਰਦੇ ਨੇ, ਲੇਕਿਨ ਜੀਰਾ ਸਾਨੂੰ ਪਸੰਦ ਨਹੀਂ ਹੈ, ਅਸੀਂ ਇਸ ਲਈ ਕਰਕੇ ਇਹਦੇ ਵਿੱਚ ਐਡ ਨਹੀਂ ਕੀਤਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਬਾਕੀ ਮਸਾਲੇ ਐਡ ਕਰ ਦੇਵਾਂਗੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਆਪਾਂ ਇਹਦੇ ਵਿੱਚ ਹਲਦੀ ਵੀ ਐਡ ਕੀਤੀ ਕਿਉਂਕਿ ਕਲਰ ਵਾਸਤੇ। ਤੇ ਤੁਸੀਂ ਵੇਖ ਹੀ ਸਕਦੇ ਹੋ ਕਾਫੀ ਵਧੀਆ ਇਹਦਾ ਟੇਸਟ ਸੀਗਾ। ਅਸੀਂ ਟੇਸਟ ਕਰਕੇ ਵੇਖਿਆ, ਸਾਨੂੰ ਤੇ ਬਹੁਤ ਟੇਸਟੀ ਲੱਗਿਆ। ਤੁਸੀਂ ਵੀ ਘਰੇ ਟਰਾਈ ਕਰਕੇ ਵੇਖਿਓ ਕਦੇ ਕਿ ਆਹ ਕਿਹੋ ਜਿਹਾ ਬਣਦਾ ਹੈਗਾ। ਅਸੀਂ ਬਣਾਇਆ, ਸਾਨੂੰ ਤਾਂ ਬਹੁਤ ਟੇਸਟੀ ਲੱਗਿਆ। ਅਸੀਂ ਇਹਨੂੰ ਬ੍ਰੈਡ ਦੇ ਉੱਤੇ ਵੀ ਲਾ ਕੇ ਖਾ ਸਕਦੇ ਹਾਂ, ਰੋਟੀਆਂ ਨਾਲ ਵੀ ਖਾ ਸਕਦੇ ਹਾਂ, ਐਜ਼ you ਵਿਸ਼, ਜਿਵੇਂ ਤੁਹਾਡੀ ਮਰਜ਼ੀ ਹੈ ਤੁਸੀਂ ਉਵੇਂ ਖਾ ਸਕਦੇ ਹੋ। ਤੇ ਚਲੋ ਜੀ, ਅੱਜ ਦੇ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਕਿਸੇ ਨਏ ਵਲੌਗ ਨਾਲ, ਤਬ ਤੱਕ ਕੇ ਲਈ okay, good bye, safe your home and take care.